ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬੱਬਰੀ ਦੇ ਨਜ਼ਦੀਕ ਇੱਕ ਟਰਾਲੇ ਦੀ ਸਾਈਡ ਲੱਗਣ ਕਰਕੇ ਗੰਨਿਆਂ ਦੇ ਨਾਲ ਭਰੀ ਟਰੈਕਟਰ ਟਰਾਲੀ ਪਲਟ ਗਈ ਹੈ। ਖੁਸ਼ਕਿਸਮਤੀ ਰਹੀ ਕਿ ਟਰੈਕਟਰ ਚਾਲਕ ਬਾਲ-ਬਾਲ ਬਚ ਗਿਆ, ਲੇਕਿਨ ਟਰੈਕਟਰ ਅਤੇ ਟਰਾਲੀ ਨੈਸ਼ਨਲ ਹਾਈਵੇ ਤੇ ਪਲਟਣ ਕਰਕੇ ਕੁਝ ਦੇਰ ਤੱਕ ਟ੍ਰੈਫਿਕ ਜਾਮ ਰਿਹਾ। ਮੌਕੇ ਤੇ ਜਦੋਂ ਟਰੈਕਟਰ ਚਾਲਕ ਨੇ ਸੜਕ ਸੁਰੱਖਿਆ ਫੋਰਸ ਨੂੰ ਫੋਨ ਕੀਤਾ ਤਾਂ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਉਹ ਵੀ ਉੱਥੇ ਪਹੁੰਚ ਗਏ। ਉਸ ਵੇਲੇ ਟਰੈਕਟਰ ਚਾਲਕ ਦੇ ਵੱਲੋਂ ਕਿਸੇ ਦੀ ਮਦਦ ਦੇ ਨਾਲ ਟਿੱਪਰ ਚਾਲਕ ਦਾ ਪਿੱਛਾ ਕਰਕੇ ਉਸ ਨੂੰ ਮੌਕੇ ਤੇ ਕਾਬੂ ਕਰ ਲਿਆ। ਟਿੱਪਰ ਚਾਲਕ ਦੀ ਤਲਾਸ਼ੀ ਕਰਨ ਤੇ ਉਸ ਪਾਸੋਂ ਥੋੜ੍ਹਾ ਜਿਹਾ ਚੂਰਾ ਪੋਸਤ ਬਰਾਮਦ ਹੋਇਆ ਤੇ ਇੱਕ ਡੀਐਸਪੀ ਦਾ ਆਈਡੀ ਕਾਰਡ ਵੀ ਬਰਾਮਦ ਹੋਇਆ, ਜਿਸ ਦੇ ਬਾਰੇ ਟਿੱਪਰ ਚਾਲਕ ਦਾ ਕਹਿਣਾ ਹੈ ਕਿ ਭੁੱਕੀ ਉਸ ਦੇ ਆਪਣੇ ਖਾਣ ਦੇ ਲਈ ਹੈ ਤੇ ਡੀਐਸਪੀ ਦਾ ਕਾਰਡ ਗਲਤੀ ਦੇ ਨਾਲ ਉਸ ਦੇ ਕੋਲ ਕਾਗਜ਼ਾਂ ਵਿੱਚ ਆ ਗਿਆ। ਦੂਜੇ ਪਾਸੇ ਇਸ ਸੰਬੰਧੀ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਨੇ ਇਸ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਹਾਂਜੀ ਸਰ, ਮੇਰਾ ਨਾਮ ਬਿਕਰਮਜੀਤ ਸਿੰਘ ਆ, ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ। ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ। ਮੇਰਾ ਡਰਾਈਵਰ ਜਤਿੰਦਰ ਸਿੰਘ ਪੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਬਾਈਪਾਸ ਤੇ ਲਾਗੇ ਆਣ ਕੇ ਇੱਕ 22 ਟਾਇਰਾਂ ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ। ਸਾਈਡ ਲੱਗ ਕੇ ਤੇ ਟਰਾਲੀ ਪਲਟ ਗਈ ਆ। ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਮਾਲੀ ਤੁਹਾਡੇ ਸਾਹਮਣੇ ਆ ਜੀ। ਬਾਕੀ ਮੌਕੇ ਦੇਖਦੇ ਹੁਣ ਪੁਲਿਸ ਕੀ ਕਰਦੀ ਹੈ ਜੀ। ਪੁਲਿਸ ਨੂੰ ਕਾਲ ਕੀਤੀ ਹੈ ਜੀ। ਇਹ ਭਗਵੰਤ ਸਾਹਿਬ ਮਾਨ ਸਾਹਿਬ ਦੀਆਂ ਗੱਡੀਆਂ ਐਸਐਸਐਫ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ। ਬਾਕੀ ਸਦਰ ਤੋਂ ਵੀ ਮੁਲਾਜ਼ਮ ਪਹੁੰਚ ਗਏ ਜੀ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ। ਟਰੱਕ ਵਿੱਚੋਂ ਕਾਫੀ ਹੋਰ ਸਮੱਗਰੀ ਵਗੈਰਾ ਬਰਾਮਦ ਕੀਤੀ ਆ, ਕੋਈ ਭੁੱਕੀ ਵਗੈਰਾ ਵੀ ਕੀਤੀ ਬਰਾਮਦ। ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ, ਉਹਨਾਂ ਦਾ ਇੱਕ ਜਾਅਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ। ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ। ਉਹ ਟਰੱਕ ਦੇ ਮਾਲਕਾਂ ਨਾਲ ਚੁੱਕਿਆ ਸੀ, ਉਹ ਕਹਿੰਦੇ ਸਾਡਾ ਨਹੀਂ ਹੈਗਾ ਕਾਰਡ ਇਹ, ਹੁਣ ਮੁੱਕਰ ਰਹੇ ਉਹ ਕਾਰਡ ਤੋਂ। ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ, ਕੀ ਲੀਗਲ ਐਕਸ਼ਨ ਲੈਂਦੇ ਆ ਜੀ। ਮੈਂ ਬਿਲਕੁਲ ਪਿੱਛੇ ਹੀ ਆ ਰਿਹਾ ਜੀ ਤੇਲ ਭਰਵਾ ਕੇ ਇੱਥੇ ਪੰਪ ਤੋਂ, ਤੇ ਮੈਂ ਆਪਣੀ ਕਾਰ ਤੇ ਸੀਗਾ, ਮੈਂ ਪਿੱਛੇ ਪਿੱਛੇ ਆ ਰਿਹਾ ਜੀ। ਫਿਰ ਅਸੀਂ ਹਾਦਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਗੱਲਬਾਤ ਆ, ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ, ਟਰਾਲੀ ਬਾਈ ਨੇ ਇੱਧਰ ਨੂੰ ਕਰਤੀ ਗੱਡੀ ਕਨੀ, ਇੱਧਰ ਖੜਾ ਹੀ ਜੂਸ ਵਾਲਾ ਤੇ ਮਗਰਲੇ ਪਾਸੇ ਗੰਨੇ ਦੀ ਟਰਾਲੀ ਨਾਲ ਵੱਜੀ। ਸਾਡੀ ਗਲਤੀ ਬਈ ਇੰਨੀ ਆ ਕਈ ਵਾਰ ਉੱਥੇ ਰੁਕੇ ਨਹੀਂ, ਇੰਨੀ ਗਲਤੀ ਹੈ ਅਸੀਂ ਮੰਨ ਗਏ ਵੀ।
ਗਲਤੀ ਮੰਨਦੇ?
ਹਾਂਜੀ, ਨਹੀਂ ਦੇਖੋ, ਜਿਹੜਾ ਕਾਰਡ ਆ ਨਹੀਂ, ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਕੋਈ ਗੱਡੀ 'ਚ, ਉਹ ਲਿਫਾਫਾ ਵੱਖਰਾ ਹੈ, ਉਹ ਗੱਡੀ ਦੇ ਪਰਮਿਟ ਵੱਖਰਾ ਹੈ।
ਹਾਂਜੀ। ਅੱਛਾ ਜੀ। ਵੱਖਰਾ।
ਹਾਂ, ਉਹਨਾਂ ਦਾ ਬ੍ਰਦਰ ਹਾਂ, ਭੁੱਕੀ ਹੈ ਨਸ਼ੀਲਾ, ਫਿਰ ਹੋਰ ਨਾ।
ਬ੍ਰਦਰ ਦਾ, ਠੀਕ।
ਹਾਂ, ਭੁੱਕੀ ਉਹ ਖਾਂਦੇ।
5 ਮਿੰਟਾਂ 'ਚ ਇੱਥੇ ਉੱਪੜ ਗਏ ਆ ਤੇ ਟਰਾਲੀ ਟਰੈਕਟਰ ਬਚਾਅ ਹੋ ਗਿਆ। ਟਰੈਕਟਰ ਪਲਟੀ, ਟਰਾਲੇ ਵਾਲੇ ਨੇ ਸਾਈਡ ਮਾਰੀ ਆ ਤੇ ਟਰਾਲੀ ਪਲਟਾਤੀ ਆ ਤੇ ਜਿਸ 'ਚ ਮਾਲੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਬਚਾਅ ਹੋ ਗਿਆ। ਮੌਕੇ ਤੋਂ ਉੱਪੜ ਗਿਆ 5 ਮਿੰਟਾਂ 'ਚ ਅਸੀਂ ਇੱਥੇ। ਤੇ ਬਾਕੀ ਗੱਲ ਇਸ ਤਰ੍ਹਾਂ ਵੀ ਜੋ ਕੁਛ ਹੁਣ ਕਾਰਵਾਈ ਹੋਣੀ ਆ ਸਦਰ ਥਾਣੇ ਨੇ ਕਰਨੀ।